ਵੀ ਕੋਈ ਗੱਲ ਨਹੀਂ, ਜੇ ਸਿੱਖ ਦਿੱਲੀ ਦੇ ਵਿੱਚ ਕਤਲ ਹੋਇਆ ਤੇ ਕੋਈ ਚਿੰਤਾ ਨਹੀਂ, ਤਾਂ ਕੀ ਹੈ, ਜਾਨਵਰ ਵੀ ਤੇ ਬਥੇਰੇ ਮਰਦੇ ਆ। ਜੇ ਬੱਚੇ ਸਿੱਖਾਂ ਦੇ ਸੀ, ਜੇ ਟਾਇਰ ਸਿੱਖਾਂ ਦੇ ਗਲਾਂ 'ਚ ਪਾਏ ਗਏ ਆ, ਜੇ ਧੀਆਂ ਸਿੱਖਾਂ ਦੀਆਂ ਬੇਪਤ ਕੀਤੀਆਂ ਗਈਆਂ, ਫਿਰ ਫਿਰ ਕੀ ਗੱਲ ਹੈ? ਅਸੀਂ ਪੜ੍ਹਦੇ ਸੀ, ਛੱਬੀ ਜਨਵਰੀ ਸੀ। ਮੈਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਕਹਿੰਦਾ, ਮੈਂ ਨਹੀਂ ਗਿਆ, ਪਰ ਮੇਰੇ ਸਾਥੀ ਕੁਝ ਨੌਜਵਾਨ ਜਿਹੜੇ ਸਹਿਪਾਠੀ ਸੀ ਨਾ, ਉਹ ਕਿਸੇ ਗਰਾਊਂਡ 'ਚ ਛੱਬੀ ਜਨਵਰੀ ਦਾ ਫੰਕਸ਼ਨ ਵੇਖਣ ਚਲੇ ਗਏ ਤੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਪ੍ਰਿੰਸੀਪਲ ਲਾਭ ਸਿੰਘ ਜੀ, ਉਹਨਾਂ ਨੂੰ ਪਤਾ ਲੱਗ ਗਿਆ ਤੇ ਸ਼ਾਮ ਨੂੰ ਨਾ ਬੜੇ ਗੰਭੀਰ ਬੈਠੇ ਹੋ। ਪਹਿਲਾਂ ਤੇ ਸਭ ਨੂੰ ਐ ਸੀ ਵੀ ਇਹ ਗੁੱਸੇ ਹੋਣਗੇ, ਪਰ ਉਹ ਬਹੁਤ ਗੰਭੀਰ ਚੁੱਪ ਬੈਠੇ, ਨੀਵੀਂ ਪਾਈ। ਤੇ ਅਸੀਂ ਸਭ ਸੋਚ ਰਹੇ ਸੀ ਵੀ ਅਸੀਂ ਚੰਗੇ ਰਹਿ ਗਏ, ਨਹੀਂ ਗਏ, ਇਹ ਗਏ ਆ ਤੇ ਇਹਨਾਂ ਨੂੰ ਡਾਂਟ ਪੈਣੀ ਹੈ, ਪਰ ਉਹਨਾਂ ਨੇ ਡਾਂਟਿਆ ਨਹੀਂ। ਅਸੀਂ ਉਦੋਂ ਵੇਖਿਆ ਵੀ ਜਦੋਂ ਖੁੱਲੀ ਕਿਤਾਬ ਤੇ ਉਹਨਾਂ ਦੇ ਅੱਥਰੂ ਡਿੱਗ ਰਹੇ ਸੀ ਤੇ ਅਸੀਂ ਵੀ ਸੰਜੀਦਾ ਹੋ ਗਏ ਵੀ ਕੀ ਹੋਇਆ, ਰੋ ਪਏ ਹੋ। ਸ਼ਬਦ ਉਹਨਾਂ ਨੇ ਕਿਹਾ ਤੇ ਸਾਰਿਆਂ ਦੇ ਅੱਥਰੂ ਡਿੱਗੇ। ਕਹਿੰਦੇ, ਓਏ ਤੁਹਾਡੀਆਂ ਭੈਣਾਂ ਦੀ ਪੱਤ ਥਾਣਿਆਂ 'ਚ ਲੁੱਟੀ ਗਈ, ਤੁਹਾਡੇ ਪਿਓ ਦੀ ਪੱਗ ਥਾਣਿਆਂ 'ਚ ਰੁਲ ਗਈ, ਤੁਹਾਨੂੰ ਛੱਬੀ ਜਨਵਰੀ ਦਾ ਚਾਅ ਚੜਿਆ ਹੋਇਆ? ਕਿਹੜੇ ਆਜ਼ਾਦੀ ਦਿਵਸ ਤੇ ਗਣਤੰਤਰ ਦਿਵਸ ਮਨਾ ਰਹੇ ਹੋ? ਪਹਿਲਾਂ ਪਿਓ ਦੀ ਪੱਗ ਤੇ ਸਾਂਭ ਲਵੋ।